ਜਿਵੇਂ ਉਹਨਾਂ ਨੇ ਸਭ ਤੋਂ ਪਹਿਲਾਂ ਇੱਕ ਸਾਨੂੰ ਬੜਾ ਵੱਡਾ ਇੱਕ ਰਾਈਟ ਦਿੱਤਾ ਦੇਸ਼ ਦੇ ਹਰ ਇੱਕ ਪਬਲਿਕ ਨੂੰ ਕਿ ਰਾਈਟ ਇਨਫੋਰਮੇਸ਼ਨ ਦਾ, ਕਿ ਤੁਸੀਂ ਆਰ ਟੀ ਆਈ ਪਾ ਕੇ ਕਿਸੇ ਵੀ ਮਹਿਕਮੇ ਤੋਂ, ਸਰਕਾਰ ਦੇ ਕਿਸੇ ਵੀ ਅਦਾਰੇ ਤੋਂ ਜਿਹੜੀ ਵੀ ਸੂਚਨਾ ਮੰਗੋਗੇ, ਉਹਨਾਂ ਨੂੰ ਸੂਚਨਾ ਦੇਣ ਵਾਸਤੇ। ਦੂਸਰਾ ਕਾਨੂੰਨ ਲਿਆਂਦਾ ਗਿਆ ਕਾਮਿਆਂ ਦੇ ਹਿੱਕ ਵਿੱਚ। ਡਾਕਟਰ ਸਾਹਿਬ ਨੇ ਮਨਰੇਗਾ ਨਰੇਗਾ ਦੇ ਨਾਂ ਤੇ ਮਜ਼ਦੂਰਾਂ ਵਾਸਤੇ ਇੱਕ ਐਕਟ ਪਾਸ ਕੀਤਾ ਗਿਆ, ਜਿਸ ਦੇ ਵਿੱਚ ਇੱਕ ਪਾਬੰਦ ਕੀਤਾ ਗਿਆ ਕਿ ਸਾਲ ਦੇ ਵਿੱਚ ਇੰਨੇ ਦਿਨ ਰੁਜ਼ਗਾਰ ਦਿੱਤਾ ਜਾਊਗਾ। ਫਿਰ ਡਾਕਟਰ ਸਾਹਿਬ ਵੱਲੋਂ ਦੇਸ਼ ਵਾਸਤੇ ਜਾਂ ਗਰੀਬਾਂ ਵਾਸਤੇ ਇੱਕ ਖੁਰਾਕ ਬਿੱਲ ਪਾਸ ਕੀਤਾ ਆਪਣੀ ਸਰਕਾਰ ਦੇ ਵਿੱਚ, ਜਿਹੜਾ ਇੱਕ ਰਾਈਟ ਬਣਾਇਆ ਗਿਆ, ਇੱਕ ਕਾਨੂੰਨ ਬਣਾਇਆ ਗਿਆ ਕਿ ਇਸ ਦਾਇਰੇ ਦੇ ਪਰਿਵਾਰ ਆਊਗਾ, ਉਸ ਨੂੰ ਸਰਕਾਰ ਵੱਲੋਂ ਕਣਕ, ਚੌਲ, ਦਾਲ, ਹਰ ਤਰ੍ਹਾਂ ਦੀ ਜੋ ਵੀ ਸਰਕਾਰ ਸਹੂਲਤ ਦੇ ਸਕਦੀ ਆ, ਉਹ ਦਿੱਤੀ ਜਾ ਰਹੀ ਹੈ। ਮੈਂ ਡਾਕਟਰ ਸਾਹਿਬ ਦੀਆਂ ਵਿਸ਼ੇਸ਼ਤਾਈਆਂ ਗਿਣਾਉਣ ਲੱਗਾ ਤੇ ਮੇਰੇ ਖਿਆਲ ਨਾਲ ਸਾਡਾ ਸਾਰਾ ਦਿਨ ਬੀਤ ਜਾਵੇਗਾ, ਪਰ ਡਾਕਟਰ ਸਾਹਿਬ ਦੀਆਂ ਕਾਂਗਰਸ ਪਾਰਟੀ ਦੀਆਂ ਵਿਸ਼ੇਸ਼ਤਾਈਆਂ ਗਿਣੀਆਂ ਨਹੀਂ ਜਾ ਸਕਦੀਆਂ। ਮੈਂ ਤੁਹਾਨੂੰ ਇੱਥੇ ਆਉਣ ਤੇ, ਡਾਕਟਰ ਸਾਹਿਬ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਆਉਣ ਤੇ ਬਹੁਤ ਤੁਹਾਡਾ ਨਿੱਘਾ ਸਵਾਗਤ ਆ। ਤੁਹਾਡਾ ਇੱਕ ਇੱਕ ਕਦਮ ਕਾਂਗਰਸ ਪਾਰਟੀ ਦੇ ਸਿਰ ਮੱਥੇ ਆ। ਬਹੁਤ ਤੁਹਾਡਾ ਧੰਨਵਾਦ। ਮੈਂ ਤੁਹਾਨੂੰ ਕੱਲੇ ਕੱਲੇ ਵੀਰ ਨੂੰ ਇੱਕ ਬੇਨਤੀ ਕਰੂੰਗਾ ਕਿ ਲਾਈਨ ਸਿਰ ਆ ਕੇ ਡਾਕਟਰ ਸਾਹਿਬ ਦੀ ਫੋਟੋ ਦੇ ਉੱਤੇ ਸ਼ਰਧਾ ਦੇ ਫੁੱਲ ਸਤਿਕਾਰ ਦੇ ਨਾਲ ਭੇਟ ਕਰਨੇ ਆ ਤੇ ਆਪੋ ਆਪਣੀ ਜਗ੍ਹਾ ਤੇ ਜਾ ਕੇ ਬੈਠ ਜਾਣਾ ਹੈ। ਬਹੁਤ ਧੰਨਵਾਦ। ਜੈ ਹਿੰਦ। ਮੈਂ ਡਾਕਟਰ ਸਾਹਿਬ ਦੇ ਨਾਂ ਤੇ ਦੋ ਨਾਅਰੇ ਲਾਵਾਂਗਾ, ਜਿੰਦਾਬਾਦ ਦਾ ਜਵਾਬ ਦਿਓ। ਡਾਕਟਰ ਸਰਦਾਰ ਮਨਮੋਹਨ ਸਿੰਘ ਜੀ ਜਿੰਦਾਬਾਦ। ਡਾਕਟਰ ਸਰਦਾਰ ਮਨਮੋਹਨ ਸਿੰਘ ਜੀ, ਮਨਮੋਹਨ ਸਿੰਘ ਜੀ ਸਦਾ ਅਮਰ ਰਹੇ। ਡਾਕਟਰ ਸਰਦਾਰ ਮਨਮੋਹਨ ਸਿੰਘ ਜੀ ਸਦਾ ਅਮਰ ਰਹੇ,
ਅਮਰ ਰਹੇ, ਅਮਰ।
ਆਓ ਜੀ।
ਮਨਮੋਹਨ ਸਿੰਘ ਜੀ ਅਮਰ ਰਹੇ, ਅਮਰ ਰਹੇ। ਡਾਕਟਰ ਸਰਦਾਰ ਮਨਮੋਹਨ ਸਿੰਘ ਜੀ ਅਮਰ ਰਹੇ, ਅਮਰ ਰਹੇ। ਡਾਕਟਰ ਸਰਦਾਰ ਮਨਮੋਹਨ ਸਿੰਘ ਜੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਡਾਕਟਰ ਸਰਦਾਰ ਹਿੰਦੁਸਤਾਨ ਦੀ ਸ਼ਾਨ ਜਿੰਦਾਬਾਦ, ਜਿੰਦਾਬਾਦ। ਡਾਕਟਰ ਸਰਦਾਰ ਮਨਮੋਹਨ ਸਿੰਘ ਜੀ ਹਿੰਦੁਸਤਾਨ ਦੀ ਸ਼ਾਨ ਜਿੰਦਾਬਾਦ, ਜਿੰਦਾਬਾਦ।
ਉਧਰ ਉਧਰ, ਇੱਕ ਮਿੰਟ, ਪਿੱਛੇ ਆਇਓ ਮਾੜਾ ਜਿਹਾ। ਕਰੋ ਅਰਬੀ ਦਾ ਇੱਥੇ ਕਰ ਲਾ।
ਜਿਹੜਾ ਮਜੀਠੇ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਦੀ ਯਾਦ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ।
ਸਭ ਤੋਂ ਪਹਿਲਾਂ ਫਤਿਹ, ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਸਰਦਾਰ ਮਨਮੋਹਨ ਸਿੰਘ ਜੀ ਹਿੰਦੁਸਤਾਨ ਦੇ ਲੀਡਰ ਨਹੀਂ ਸੀ, ਬਲਕਿ ਇਹ ਦੁਨੀਆ ਦੇ ਲੀਡਰ ਸੀ।
ਇਹਨਾਂ ਨੇ ਆਪਣੀ ਆਰਥਿਕ ਨੀਤੀਆਂ ਕਰਕੇ ਪੂਰੇ ਵਰਲਡ ਨੂੰ ਆਪਣੀ ਸੂਝ-ਬੂਝ ਦਾ ਲੋਹਾ ਮਨਵਾਇਆ ਅਤੇ ਅੱਜ ਇਹਨਾਂ ਨੂੰ ਜਿੰਨਾ ਵੀ ਆਪਾਂ ਇਹਨਾਂ ਦਾ ਸਤਿਕਾਰ ਕਰ ਲਈਏ, ਮੇਰੀ ਸਮਝ ਮੁਤਾਬਕ ਘੱਟ ਆ ਕਿ ਡਾਕਟਰ ਮਨਮੋਹਨ ਸਿੰਘ ਜੀ ਨੇ ਜੋ ਜਦੋਂ ਤੋਂ ਵੀ ਉਹ ਇਸ ਨੌਕਰੀ ਤੋਂ ਲੈ ਕੇ ਆਪਣੇ ਮਰਨ ਕਾਲ ਤੱਕ ਉਹਨਾਂ ਨੇ ਦੇਸ਼ ਵਾਸਤੇ ਸੋਚਿਆ, ਹਮੇਸ਼ਾ ਹੀ ਦੇਸ਼ ਲਈ ਉਹਨਾਂ ਨੇ ਕੰਮ ਕੀਤਾ। ਇੱਕ ਐਸੇ ਇਨਸਾਨ ਸੀ ਜਿਨ੍ਹਾਂ ਦੇ ਕੋਲ ਅੱਜ ਵੀ ਇੱਕ ਆਪਣੀ ਉਹਨਾਂ ਦੀ ਮਰੂਤੀ ਕਾਰ ਆ। ਉਹਨਾਂ ਨੇ ਬਿਨਾਂ ਲਾਲਚ ਤੋਂ, ਬਿਨਾਂ ਕਿਸੇ ਸਵਾਰਥ ਤੋਂ ਦੇਸ਼ ਲਈ ਸੇਵਾ ਕੀਤੀ। ਇੱਕ ਉਹਨਾਂ ਦੀ ਯਾਦ ਤਾਜ਼ੀ ਕਰਨੀ ਚਾਹੁੰਦਾ ਮੈਂ। ਡਾਕਟਰ ਸਾਹਿਬ ਇੱਕ ਵਾਰ ਇੱਥੇ ਅੰਮ੍ਰਿਤਸਰ ਆਪਣੇ ਕਿਸੇ ਰਿਸ਼ਤੇਦਾਰ ਦੇ ਸ਼ੋਕ ਲਈ ਆਏ ਅਤੇ ਰੇਲ ਗੱਡੀ ਰਾਹੀਂ ਇੱਥੇ ਅੰਮ੍ਰਿਤਸਰ ਰੇਲਵੇ ਸਟੇਸ਼ਨ 'ਤੇ ਪਹੁੰਚੇ ਅਤੇ ਇੱਥੇ ਉਹਨਾਂ ਨੂੰ ਲੈਣ ਵਾਸਤੇ, ਰਿਸੀਵ ਕਰਨ ਵਾਸਤੇ ਵੱਡੀਆਂ ਵੱਡੀਆਂ ਗੱਡੀਆਂ ਦੇ ਕਾਫਲੇ ਖੜ੍ਹੇ ਸੀ। ਉਹਨਾਂ ਨੇ ਗੱਡੀਆਂ ਵਿੱਚ ਬੈਠਣ ਦੀ ਬਜਾਏ ਇੱਕ ਆਟੋ 'ਚ ਬਹਿ ਕੇ ਸਵਾਰੀ ਕੀਤੀ ਅਤੇ ਆਪਣੇ ਰਿਸ਼ਤੇਦਾਰ ਦੇ ਘਰ ਪਹੁੰਚੇ। ਉਹ ਐਸੇ ਇਨਸਾਨ ਸੀ, ਇੱਕ ਆਮ ਆਦਮੀ ਦੀ ਤਰ੍ਹਾਂ ਉਹਨਾਂ ਦੇਸ਼ ਲਈ ਸੇਵਾ ਕੀਤੀ ਅਤੇ ਦੇਸ਼ ਦੇ ਸਭ ਤੋਂ ਉੱਚੇ ਅਹੁਦੇ ਪ੍ਰਧਾਨ ਮੰਤਰੀ ਤੱਕ ਉਹਨਾਂ ਨੇ ਸੇਵਾ ਕੀਤੀ। ਪਰ ਅੱਜ ਵੀ ਮੈਂ ਕਹਿੰਦਾ ਵੀ ਅੱਜ ਵੀ ਉਹ ਚਲੇ ਗਏ ਨੇ ਦੁਨੀਆ ਤੋਂ, ਅੱਜ ਵੀ ਕੋਈ ਵਿਰੋਧੀ ਪਾਰਟੀ ਉਹਨਾਂ ਦਾ ਕੋਈ ਔਗਣ ਕੱਢ ਕੇ ਦਿਖਾਵੇ ਤਾਂ ਮੰਨ ਲਿਆ ਜਾਵੇਗਾ। ਪਰ ਰਹੀ ਗੱਲ ਦੇਸ਼ ਦੀ ਮੌਜੂਦਾ ਮੋਦੀ ਸਰਕਾਰ ਦੀ ਗੱਲ, ਦੇਸ਼ ਦੀ ਮੋਦੀ ਸਰਕਾਰ ਨੇ ਜੋ ਨਿਰਾਦਰ ਉਹਨਾਂ ਦੇ ਜਾਣ ਤੋਂ ਬਾਅਦ ਉਹਨਾਂ ਦਾ ਅਪਮਾਨ ਕੀਤਾ, ਉਹ ਜਿੰਨਾ ਵੀ ਨਿੰਦਣਯੋਗ ਕਹਿ ਲਈਏ ਓਨਾ ਹੀ ਘੱਟ ਆ। ਕਿ ਇਹ ਇੱਕ ਰੀਤ ਆ ਕਿ ਜਿੰਨੇ ਵੀ ਪ੍ਰਧਾਨ ਮੰਤਰੀ ਹੁਣ ਤੱਕ ਇਸ ਦੁਨੀਆ ਤੋਂ ਗਏ ਨੇ, ਉਹਨਾਂ ਦਾ ਅੰਤਿਮ ਸੰਸਕਾਰ ਰਾਜਘਾਟ 'ਤੇ ਕੀਤਾ ਗਿਆ। ਉਹਨਾਂ ਨੂੰ ਉੱਥੇ ਜਗ੍ਹਾ ਨਾ ਦੇ ਕੇ ਸ੍ਰੀ ਨਰਿੰਦਰ ਮੋਦੀ ਦੀ ਸਰਕਾਰ ਨੇ ਆਪਣਾ ਸਿੱਖ ਵਿਰੋਧੀ ਚਿਹਰਾ ਅਤੇ ਭਾਰਤ ਵਿਰੋਧੀ ਚਿਹਰਾ, ਆਰਥਿਕ ਵਿਰੋਧੀ ਚਿਹਰਾ ਆਪਣਾ ਨੰਗਾ ਕੀਤਾ। ਇਹਦੇ ਲਈ ਆਪਾਂ ਉਹਨਾਂ ਦੀ ਜਿੰਨੀ ਨਿੰਦਾ ਕਰ ਲਈਏ ਉਨੀ ਥੋੜ੍ਹੀ ਆ। ਡਾਕਟਰ ਸਾਹਿਬ ਨੂੰ ਤਾਂ ਦੁਨੀਆ ਨੇ ਯਾਦ ਕਰਨਾ, ਉਹ ਇੱਕ ਹਿੰਦੁਸਤਾਨ ਦੇ ਨਹੀਂ ਲੀਡਰ, ਮੈਂ ਫਿਰ ਕਹਿਣਾ ਚਾਹੁੰਦਾ, ਉਹ ਦੁਨੀਆ ਦੇ ਲੀਡਰ ਸੀ।
ਤੁਹਾਨੂੰ ਕੀ ਲੱਗਦਾ ਜੀ, ਜਿਹੜਾ ਇਹ ਕਾਂਗਰਸ ਨੂੰ ਘਾਟਾ ਪਿਆ ਕਿ ਜਾਂ ਪੂਰੇ ਦੇਸ਼ ਨੂੰ ਹੀ ਜਿਹੜਾ ਵੀ ਇਹਨਾਂ ਦਾ ਪਿਆ?
ਜਿੱਥੇ ਕਾਂਗਰਸ ਪਾਰਟੀ ਨੂੰ ਉਹਨਾਂ ਦੇ ਜਾਣ ਦਾ ਘਾਟਾ ਪਿਆ, ਉੱਥੇ ਸਮੁੱਚੇ ਹਿੰਦੁਸਤਾਨ ਨੂੰ ਘਾਟਾ ਪਿਆ। ਇਹ ਗੱਲ ਤੁਹਾਨੂੰ ਨਜ਼ਰ ਆਵੇਗੀ। ਪਰ ਚਲੋ, ਬੜੀ ਕਾਂਗਰਸ ਕੋਲ ਇਸ ਵੇਲੇ ਵੀ ਮਗਰ ਸਿਆਣੇ ਲੀਡਰ ਬੈਠੇ ਨੇ, ਪਰ ਡਾਕਟਰ ਸਾਹਿਬ ਦੀ ਘਾਟ ਪੂਰੀ ਨਹੀਂ ਕੀਤੀ ਜਾ ਸਕਦੀ।